ਅਨਾਹਦ ਨਾਦ ਬ੍ਰਹਿਮੰਡ ਦੇ ਵਿੱਚ ਵੱਜ ਰਿਹਾ ਹੈ, ਵਿਆਪਕ ਹੈ। ਔਰ ਸਾਡੇ ਚੂੰਕਿ ਵਿਆਪਕ ਹੈ ਤਾਂ ਅਸੀਂ ਉਸ ਅਨਾਹਦ ਨਾਦ ਦੇ ਵਿੱਚ ਹਾਂ, ਸਾਡੇ ਵਿੱਚ ਵੱਜ ਰਿਹਾ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ, ਤੇ ਘਟ ਘਟ ਦੇ ਵਿੱਚ ਵੱਜ ਰਿਹਾ ਹੈ। ਇਹ ਕੰਨ ਤੇ ਨਹੀਂ ਸੁਣਦੇ ਪਏ, ਨਹੀਂ ਸੁਣਦੇ ਪਏ, ਕੋਈ ਸਮਰੱਥਾ ਨਹੀਂ ਇਹਨਾਂ ਕੋਲ। ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਸਾਫ਼ ਕਹਿ ਦਿੱਤਾ ਹੈ, ਉਹ ਵੇਖ ਜੋ ਇਹਨਾਂ ਅੱਖਾਂ ਨੂੰ ਤੋਂ ਬਿਨਾਂ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਮੀਟ ਕੇ ਵੀ ਵੇਖਿਆ ਜਾ ਸਕਦਾ ਹੈ, ਅੱਖਾਂ ਹਨ ਨਹੀਂ ਤਾਂ ਵੀ ਵੇਖਿਆ ਜਾ ਸਕਦਾ। ਸੂਰਦਾਸ ਨੇ ਵੇਖ ਲਿਆ, ਅੱਖਾਂ ਤੇ ਨਹੀਂ ਸਨ ਉਹਦੇ ਕੋਲ। ਸੰਸਾਰ ਨੂੰ ਵੇਖਣਾ ਹੈ, ਇਹ ਅੱਖਾਂ ਖੋਲ੍ਹਣੀਆਂ ਪੈਣਗੀਆਂ। ਨਿਰੰਕਾਰ ਨੂੰ ਵੇਖਣਾ ਹੈ, ਇਹ ਅੱਖਾਂ ਮੀਟਣੀਆਂ ਪੈਣਗੀਆਂ। ਇਹ ਵੀ ਮੈਂ ਅਰਜ਼ ਕਰਦਾ, ਬੰਦ ਕਰਨੀਆਂ ਪੈਣਗੀਆਂ। ਤਾਂ ਹੀ ਤੇ ਕਹਿੰਦੇ ਨੇ ਮੁਰਦੇ ਵਾਂਗ ਮੁਰੀਦ ਹੋਏ। ਭਾਈ ਗੁਰਦਾਸ ਕਹਿੰਦੇ ਨੇ ਸਿੱਖ ਬਣ ਜਾ, ਮੁਰੀਦ ਬਣ ਜਾ ਮੁਰਦੇ ਦੀ ਤਰ੍ਹਾਂ, ਮੁਰਦੇ ਦੀ ਤਰ੍ਹਾਂ। ਤੇ ਮੁਰਦੇ ਦੀ ਅੱਖਾਂ ਬੰਦ ਹੋ ਜਾਂਦੀਆਂ। ਅੱਖਾਂ ਤੇ ਮੁਰਦੇ ਦੀਆਂ ਬੰਦ ਹੋ ਗਈਆਂ, ਪਰ ਅੰਦਰ ਵੇਖ ਸਕੇ ਉਹ ਚੇਤਨਾ ਨਹੀਂ ਰਹੀ। ਵੇਖਣਾ ਹੈ ਬਾਹਰ ਸੰਸਾਰ, ਅੱਖਾਂ ਖੋਲ੍ਹ ਕੇ ਵੇਖਣਾ ਪਏਗਾ। ਵੇਖਣਾ ਹੈ ਨਿਰੰਕਾਰ, ਹੁਣ ਇਹਨਾਂ ਅੱਖਾਂ ਨੂੰ ਬੰਦ ਕਰ। ਸੁਣਨਾ ਹੈ ਸੰਸਾਰ ਨੂੰ, ਕੰਨ ਖੋਲ੍ਹ ਕੇ ਸੁਣ, ਅਗਰ ਰੂਈ ਪਾ ਰੱਖੀ ਹੈ ਤੇ ਖੋਲ੍ਹ ਕੇ ਸੁਣ। ਤੇ ਜੇ ਸੁਣਨਾ ਹੈ ਨਿਰੰਕਾਰ ਨੂੰ ਜੋ ਹਰ ਵਕਤ ਬੋਲ ਰਿਹਾ ਹੈ, ਇਹ ਨਹੀਂ ਚਲੋ ਅੰਮ੍ਰਿਤ ਵੇਲੇ ਬੋਲਦਾ ਹੋਵੇ ਤੇ ਸੁਣ ਲਈਏ, ਸੰਧਿਆ ਸਮੇਂ ਬੋਲਦਾ ਹੋਵੇ ਤੇ ਸੁਣ ਲਈਏ। ਠਾਕੁਰ ਹਮਰਾ ਸਦ ਬੋਲੰਤਾ, ਹਰ ਵਕਤ ਬੋਲ ਰਿਹਾ ਹੈ। ਪੰਕਤੀ ਗੁਰੂ ਗ੍ਰੰਥ ਸਾਹਿਬ। ਠਾਕੁਰ ਹਮਰਾ ਸਦ ਬੋਲੰਤਾ, ਸਦਾ ਬੋਲਦਾ ਪਿਆ। ਇਹ ਨਹੀਂ ਅੰਮ੍ਰਿਤ ਵੇਲੇ ਬੋਲਦਾ ਤੇ ਸੁਣ ਲਈਏ, ਰਾਤ ਨੂੰ ਬੋਲਦਾ ਤੇ ਸੁਣ ਲਈਏ, ਚਲੋ ਸ਼ਾਮ ਨੂੰ ਬੋਲਦਾ ਤੇ ਸੁਣ ਲਈਏ। ਤੂੰ ਸੁਣਨ ਦੀ ਤੌਫੀਕ ਕਰੋ, ਹਰ ਵਕਤ ਬੋਲ ਰਿਹਾ। ਤੂੰ ਵੇਖਣ ਦੀ ਤੌਫੀਕ ਪੈਦਾ ਕਰੋ, ਹਾਜ਼ਰ ਨਾਜ਼ਰ ਹੈ।
ਤੂੰ ਹੱਥਾਂ ਨਾਲ ਪਕੜਨ ਦੀ, ਸਪਰਸ਼ ਕਰਨ ਦੀ ਤੌਫੀਕ ਪੈਦਾ ਕਰ ਜੋ ਹਰ ਵਕਤ ਮੌਜੂਦ ਹੈ, ਪਰ ਬਿਨ ਹੱਥਾਂ ਕਰਨਾ, ਇਹਨਾਂ ਹੱਥਾਂ ਨਾਲ ਨਹੀਂ। ਪੈਰਾਂ ਬਾਝੋਂ ਚੱਲਣਾ, ਇਹ ਪੈਰ ਤੇ ਸਾਨੂੰ ਕਈ ਦਫਾ ਕਈ ਗੁਰਦੁਆਰਿਆਂ 'ਚ ਲੈ ਗਏ ਨੇ, ਮੰਦਰਾਂ 'ਚ ਲੈ ਗਏ ਨੇ, ਮਸਜਿਦਾਂ 'ਚ ਲੈ ਗਏ ਨੇ। ਅਜੇ ਵੀ ਮਨ ਨਾ ਖੁਦਾ ਤੱਕ ਪਹੁੰਚਿਆ, ਨਾ ਗੁਰੂ ਤੱਕ ਪਹੁੰਚਿਆ, ਨਾ ਪ੍ਰਭੂ ਤੱਕ ਪਹੁੰਚਿਆ। ਅੱਜ ਦਾ ਇਹ ਸ਼ਬਦ ਨਹੀਂ ਆਉਣਾ, ਨਾ ਆਉਂਦਾ ਨਾ ਹੁਕਮਨਾਮਾ ਹੈ, ਮੈਂ ਫਿਰ ਇਤਨੀ ਗੱਲ ਨਹੀਂ ਕਰਨੀ ਸੀ। ਇਸ ਨੂੰ ਕਰਦਾ ਵੀ ਨਹੀਂ ਆਉਂਦਾ ਮੈਂ, ਕਾਰਨ ਕੱਚੇ ਸਰੋਤੇ ਕੁਝ ਹੋਰ ਦਾ ਹੋਰ ਸਮਝ ਸਕਦੇ ਨੇ, ਕੱਚੇ ਸਰੋਤੇ। ਪਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਹੁਕਮ ਆਇਆ ਤੇ ਮੈਂ ਸਮਝਦਾ ਗੁਰੂ ਰਾਮਦਾਸ ਜੀ ਨੇ ਕਿਹਾ, ਕਹੋ, ਇਹ ਆਖਣਾ ਕਹਿਣਾ, ਹੇ ਮਨ ਸੁਣ, ਕਿਸ ਨੂੰ? ਅਕਥ ਕਥਾ, ਜਿਹਨੂੰ ਇਹ ਜ਼ਬਾਨ ਕਥਨ ਨਹੀਂ ਕਰ ਸਕਦੀ, ਉਹਨੂੰ ਸੁਣ ਜਿਹਨੂੰ ਇਹ ਕੰਨ ਵੀ ਨਹੀਂ ਸੁਣ ਸਕਦੇ। ਹੈਰਾਨਗੀ, ਅੱਜ ਤੱਕ ਜਿਤਨਾ ਸੁਣਿਆ ਹੈ ਇਹਨਾਂ ਕੰਨਾਂ ਨਾਲ ਤੇ ਸੁਣਿਆ, ਅੱਜ ਤੱਕ ਜਿਤਨਾ ਪਾਠ ਪੂਜਾ ਕੀਤੀ ਹੈ, ਕਥਾ ਕੀਰਤਨ ਕੀਤਾ ਹੈ, ਐਸੇ ਜ਼ਬਾਨ ਨਾਲ ਕੀਤਾ ਹੈ। ਇਮਾਨਦਾਰੀ ਨਾਲ ਦੱਸਣਾ, ਹੁਣ ਸੁਣ ਕੇ ਕੁਝ ਖੇਡ ਬਣੀ ਹੈ, ਬੋਲ ਬੋਲ ਕੇ ਕੁਝ ਖੇਡ ਬਣੀ ਹੈ। ਇਮਾਨਦਾਰੀ ਨਾਲ ਆਪਣਾ ਫੈਸਲਾ ਕਰਨਾ। ਤੂੰ ਖੁਦ ਬਾ ਮੁਨਸਫ ਸ਼ੁੱਧ। ਅੱਜ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਹਾਂ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ। ਦੇਖੋ, ਜਿਵੇਂ ਕਾਰਖਾਨਿਆਂ 'ਚ ਵਸਤੂਆਂ ਬਣਦੀਆਂ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇਦਾਰ ਹੀ ਲਾਉਂਦਾ ਨਾ। ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾਉਂਦੇ ਨੇ। ਇਹ ਤੇ ਬੜਾ ਸਤਸੰਗੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਪ੍ਰੇਮੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਇਹ ਤੇ ਬੜਾ ਗਿਆਨੀ ਹੈ, ਅਗਲੇ ਨੇ ਲੇਬਲ ਲਾ ਦਿੱਤਾ। ਅਸੀਂ ਸਮਝਦੇ ਨੇ ਅਸੀਂ ਇਹੀ ਕੁਛ ਹਾਂ, ਅਗਲੇ ਨੇ ਲੇਬਲ ਜੋ ਲਾਇਆ। ਇਹ ਤੇ ਬੜਾ ਪ੍ਰੇਮੀ ਹੈ, ਬੜਾ ਪ੍ਰੇਮੀ ਹੈ। ਹੁਣ ਇਹ ਫੈਸਲਾ ਵੀ ਅਗਲੇ ਦਾ ਅਗਲੇ ਦਾ ਲਾਇਆ ਹੋਇਆ ਲੇਬਲ ਹੈ। ਸਾਦੀ ਕਹਿੰਦੇ ਨਹੀਂ, ਤੂੰ ਖੁਦ ਬਾ ਮੁਨਸਫ ਸ਼ੁੱਧ, ਆਪਣਾ ਫੈਸਲਾ ਆਪ ਕਰ, ਆਪਣੇ ਤੇ ਲੇਬਲ ਆਪ ਲਾ, ਤੂੰ ਕੀ ਹੈ।